ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਲਾਂਭੇ ਵਾਲੀ ਗੱਲ ਨਾ ਰਹਿ ਜੇ। ਗੱਭਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ। ਸੱਜਣੋ, ਅੱਜ ਪਹੁੰਚੇ ਹਾਂ ਪਿੰਡ ਭਿੱਖੀਵਿੰਡ ਸ਼ਹਿਰ, ਨੇੜੇ ਰਹਿ ਗਿਆ ਕਾਲੇ ਕੇ। ਮੇਨ ਰੋਡ ਜਿਹੜਾ ਆਪਣਾ ਹਰੀਕੇ ਪੱਤਨ ਤੋਂ ਆਉਂਦਾ ਏ, ਬਿਲਕੁਲ ਜਿਹੜੀ ਕਾਲੇ ਕਾਂ ਵਾਲੀ ਨਹਿਰ ਤੋਂ ਅਗਲੇ ਬੰਨੇ ਆ ਬਾਈ ਸੁੱਖ ਦਾ ਡੇਰਾ। ਬਾਈ ਸੁੱਖ ਕੋਲ ਪਹੁੰਚੇ ਆ। ਚਾਰ ਐਨੀਮਲ ਸੱਜਣੋ ਇੱਥੋਂ ਵਿਖਾਉਣੇ ਸੋਏ ਸਵਾਏ, ਐਂਡ ਤੱਕ ਜੁੜੇ ਰਹੋ, ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਮਹਾਰਾਜ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਜੀ, welcome ਤੁਹਾਨੂੰ ਸੰਧੂ ਬਦਰਪੁਰੀਆ ਚ।
ਧੰਨਵਾਦ ਜੀ।
ਹੋਰ ਵਧੀਆ ਸਿੱਧਾ?
ਚੜ੍ਹਦੀ ਕਲਾ, ਚੜ੍ਹਦੀ।
ਠੀਕ ਹੈ ਜੀ। ਐਡਰੈਸ ਕਰੀਏ ਨੋਟ ਬਾਈ ਜੀ।
ਆਪਣਾ ਜੀ ਭਿੱਖੀਵਿੰਡ ਆ, ਭਿੱਖੀਵਿੰਡ ਤੋਂ ਹਰੀਕੇ ਵਾਲੀ ਸਾਈਡ ਇੱਕ ਕਿਲੋਮੀਟਰ ਪਿੱਛੇ ਰਹਿ ਜਾਂਦਾ ਡੇਰਾ।
ਹਾਂ, ਨੇੜੇ ਜਿਹੜਾ ਨਹਿਰ ਆ, ਇੱਕ ਸੂਆ ਜਾ, ਹਾਂ ਸਾਹਮਣੇ ਆ ਜੀ।
ਹਾਂ ਹਾਂਜੀ, ਪਾਮ ਗਾਰਡਨ ਪੈਲਸ ਦੇ ਲਾਗੇ ਹੀ ਆ। ਹਾਂਜੀ, ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਹਿਸੀਲ ਭਿੱਖੀਵਿੰਡ ਹੀ ਆਉਂਦੇ ਆਪਣੀ।
ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਹਾਂ, ਹੁਣ ਭਿੱਖੀਵਿੰਡ ਆ ਗਈ।
ਹਾਂਜੀ।
ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਤਰਤਾਲੀ ਅਠਾਨਵੇਂ ਇੱਕ ਸਤਾਨਵੇਂ
ਹਾਂ, ਠੀਕ ਹੈ, ਅਠਾਨਵੇਂ ਇੱਕ ਤਰਤਾਲੀ ਸੱਤ ਸਤਾਨਵੇਂ।
ਅਠਾਨਵੇਂ ਇੱਕ ਸਤਾਨਵੇਂ।
ਠੀਕ ਹੈ ਜੀ। ਤੇ ਸ਼ੁਰੂਆਤ ਕਰੀਏ ਆ ਇੱਥੋਂ ਹਨਾ।
ਹਾਂਜੀ।
ਇਹ ਸੂਆ ਬਾਈ ਜੀ ਕਿੰਨਵਾਂ ਹੋਊਗੀ
ਸੂਆ ਕੋਈ ਮੈਂ ਤੇ ਦੂਜਾ ਕਰਕੇ ਲਿਆਂਦੀ, ਕੋਈ ਤੀਜਾ ਵੀ ਮੰਨ ਸਕਦਾ।
ਜੀ? ਆ ਲਿਆਂਦੀ ਹੈ ਜੀ ਆਪਣੀ, ਕਿਹੜਾ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਫਾਈਆਂ ਸਫਾਈਆਂ ਬੜੀਆਂ ਹੈਨਾ।
ਸਫਾਈਆਂ ਬਹੁਤ ਝੋਟੀ ਦੀਆਂ ਜੀ। ਹਾਂਜੀ।
ਨਹੀਂ ਹੋਊ ਦੂਜੇ ਹੀ, ਕਿਉਂਕਿ ਝੋਟੀ ਨਗੀਨਾ ਤੇ ਸਿੰਗ ਸੁੰਗ ਦੀ ਬਣਤਰ ਚੰਗੀ ਆ।
ਬਹੁਤ, ਹਾਂਜੀ, ਬਹੁਤ ਚੰਗੀ ਝੋਟੀ ਹੈ। ਹਾਂਜੀ।
ਖੋਲ ਕੇ ਤੋਰਾ ਚੈੱਕ ਕਰਾਈਏ ਆਪਾਂ। ਲਓ ਜੀ,
ਹਲੋ ਭਾਈ,
ਲਓ ਬਾਈ, ਆ ਬੱਚਾ ਜਿੰਦੇ ਮਗਰ ਕਟਾ।
ਤਾਜ਼ੀ, ਬਿਲਕੁਲ ਤਾਜ਼ੀ ਹੈ ਜੀ।
ਹਾਂ ਬਿਲਕੁਲ ਬਿਲਕੁਲ
ਦੁੱਧ ਵੀ ਬਾਰਾਂ ਕਿੱਲੋ ਹੀ ਹੋਊਗਾ, ਤੁਸੀਂ ਗਿਆਰਾਂ ਮੰਨ ਕੇ ਕੋਈ ਸੌਦਾ ਕਰ ਲਿਓ।
ਠੀਕ ਆ। ਦੁੱਧ ਸੱਜਣੋ ਬਾਰਾਂ ਕਿਲੋ ਬਾਈ ਦੱਸਦਾ, ਗਿਆਰਾਂ ਮੰਨ ਕੇ ਸੌਦਾ ਕਰ ਲਿਓ। ਤੇ ਝੋਟੀ ਚੰਗੀ ਆ, ਥਣ ਬਹੁਤ ਸੋਹਣਾ ਲੱਗਾ ਬਿਲਕੁਲ, ਚਵਾਈ ਵੀ ਬਹੁਤ ਚੰਗੀ ਹੋਊਗੀ ਸੱਜਣੋ।
ਚਵਾਈ ਇੱਕ ਨੰਬਰ, ਇੱਕ ਇਹ ਡੰਗਰ ਦੀ ਚਵਾਈ ਮਾੜੀ ਹੋਈ।
ਹਾਂ, ਤੇ ਆ ਜਾਓ ਅੱਗੇ ਬਾਈ। ਰੇਟ ਬਾਈ ਜੀ
ਰੇਟ ਇੱਕ ਦਾ।
ਇੱਕ ਲੱਖ ਦਸ ਹਜ਼ਾਰ।
ਹਾਂਜੀ, ਇੱਕ ਪੰਜ ਦੀ ਆਣਾ ਹੈ।
ਤੇ ਕਿੰਨੇ ਦੀ ਦੇ ਦਈਏ? ਇੱਕ ਲੱਖ ਪੰਜ ਦੀ।
ਹਾਂਜੀ, ਕਰ ਲਓ ਜੀ, ਕਰ ਲਓ।
ਪਿਆਰ ਮੁਹੱਬਤ ਕਰ ਦਈਏ, ਪਹਿਲੀ ਵੀਡੀਓ ਆ। ਤਿੰਨ ਛੱਡ ਦਈਏ, ਇੱਕ ਦੋ ਦੀ ਕਰ ਦਿਓ ਕੋਈ ਨਹੀਂ।
ਠੀਕ ਹੈ, ਉਹ ਚ ਛੋੜ ਹੀ ਹੋਣੀ ਆ ਬਸ। ਹਾਂਜੀ ਹਾਂਜੀ
ਇੱਕ ਲੱਖ ਦੋ ਹਜ਼ਾਰ ਦੀ ਹਨਾ। ਦੂਜੇ ਨੰਬਰ ਤੇ ਸੱਜਣੋ ਆ ਗਈ ਫਿਰ ਸੂਈ ਸਵਾਈ। ਇਹਨੂੰ ਸੂਆ ਭਾਵੇਂ ਤੀਜਾ ਮੰਨ ਲਓ, ਭਾਵੇਂ ਦੂਜਾ ਮੰਨ ਲਓ, ਤੁਹਾਡੀ ਮਰਜ਼ੀ ਆ।
ਹਾਂਜੀ।
ਦੁੱਧ ਦਸ ਕਿਲੋ ਪੱਕਾ।
ਗਿਆਰਾਂ ਹੀ ਹੋਊ।
ਅੱਛਾ, ਦੁੱਧ ਗਿਆਰਾਂ ਹੀ ਕਿਲੋ ਤੇ ਦਸ ਮੰਨ ਸਕਦੇ ਹਨਾ।
ਹਾਂਜੀ, ਹਾਂ, ਦਸ ਮੰਨ ਲਓ।
ਓਕੇ ਬਾਈ ਜੀ, ਖੁੱਲ ਗਏ।
ਲਓ ਜੀ, ਮੈਂ ਸੱਜਣੋ ਕੱਟ ਵਾਲਾ ਲੇਵਾ ਤੇ ਨੋਕ ਵਾਲਾ ਥਾਣਿਆ, ਥੱਲਿਓਂ ਬਿਲਕੁਲ ਪਾਂਡੀ ਲੇਵੇ ਦੀ ਲਾਈ ਫਿਰਦੀ।
ਅੰਕਲ ਲਾ
ਹਾਂ,
ਜੋ ਦੁੱਧ ਹੈਗਾ ਉਹੀ ਦੱਸਾਂਗੇ, ਇਹ ਨਹੀਂ ਵੀ ਕੋਈ ਚੋਣ ਆਵੇ ਤੇ ਮੁੜ ਕੇ ਸ਼ਰਮਿੰਦੇ ਜਿਹੇ ਹੁੰਦੇ ਫਿਰੀਏ, ਉਹਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਆ। ਨਹੀਂ, ਸਹੀ ਗੱਲ, ਨਿਕਲੇ ਕੁਛ ਦੱਸਿਆ ਕੁਛ ਹੋਵੇ ਹਨਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਸਹੀ ਗੱਲ ਕਰਨੀ ਚਾਹੀਦੀ।
ਉਹਦਾ ਚੱਡੇ ਵੱਲੋਂ ਵੇਖ ਕੇ ਤੇ ਭਾਵੇਂ ਪੰਦਰਾਂ ਕਿਲੋ ਕਹਿ ਦਈਏ ਤਾਂ ਵੀ ਨਹੀਂ।
ਬਿਲਕੁਲ ਬਿਲਕੁਲ ਜੀ। ਲੈ ਆਈਏ ਬਾਈ। ਲੇਵੇ ਦੀ ਬੰਤਰ ਵੇਖ ਕੇ ਤੇ ਚੌਦਾਂ ਪੰਦਰਾਂ ਹੀ ਆ ਕੇ ਬੰਦਾ ਚਲਾ ਜਾਂਦਾ, ਪਰ ਨਹੀਂ, ਜੋ ਹੈਗਾ ਏ ਸਹੀ ਦੱਸਣਾ ਪੈਂਦਾ।
ਹਾਂਜੀ ਹਾਂਜੀ। ਭਾਵੇਂ ਆਪਾਂ ਉਹ ਕੰਮ ਕਰਨਾ ਜਿਹੜਾ ਕੰਡਾ ਵੀ ਕੋਈ ਲੈ ਆਵੇ ਤੇ ਆਵੇ ਤੋਲ ਕੇ ਲੈ ਜਾਏ।
ਬਿਲਕੁਲ। ਤੇ ਰੇਟ ਬਾਈ ਜੀ?
ਰੇਟ ਇੱਕ ਪੰਜ।
ਇੱਕ ਲੱਖ ਪੰਜ।
ਹਾਂਜੀ,
ਹਾਂ ਨਾ ਬਾਈ ਜੀ?
ਹੋਰ ਦੋ ਛੱਡ ਦਾਂਗੇ, ਕੋਈ ਨਹੀਂ।
ਨਹੀਂ ਜੀ, ਆਪੇ ਕਰ ਦਿਓ, ਮਾਨ ਤਨ ਖੁੱਲਾ ਕਰ।
ਪੂਰੇ ਲੱਖ ਦੀ ਦਵਾਂਗੇ,
ਨਹੀਂ, ਹੋਰ ਕਰ ਦਈਏ।
ਦੱਸ ਦਿਓ
ਪਚਾਨਵੇਂ ਦੀ ਹਾਂ ਨਾ ਹੀ ਕਰ ਦਈਏ।
ਫਿਰ ਲੋਕ।
ਦੋ ਸੌ ਰੁਪਈਆ ਛੋੜ ਕਰਨੀ ਆਪਾਂ।
ਠੀਕ ਹੈ ਜੀ,
ਇਹ ਨਾ ਕੋਈ ਭੈਣ ਭਰਾ ਕੇ ਦੋ ਹਜ਼ਾਰ ਛੱਡ ਦੋ, ਚਾਰ ਛੱਡ ਦੋ ਨਾ, ਦੋ ਸੌ ਛੋੜ ਕਰਨੀ ਆ।
ਠੀਕ ਠੀਕ ਹੈ।
ਠੀਕ ਆ, ਫਿਕਸ ਜੇ।
ਫਿਕਸ ਹੀ ਰੇਟ ਆ ਇਹ, ਇਹ ਚੋਂ ਕੋਈ ਹੋਣਾ ਨਹੀਂ ਬਾਤ ਕਰ।
ਹਾਂ, ਤੇ ਤੀਜੇ ਨੰਬਰ ਵਾਲੀ ਖੁੱਲ ਗਈ।
ਇਹ
ਦੂਜੇ ਨੰਬਰ ਵਾਲੀ ਦਾ ਕੱਟੀ ਤੇ ਕੱਟਾ ਸੀ ਆ ਇਹਦਾ।
ਕਟਾ ਹੈ ਆਵੇ, ਇਹ ਨਾੜੂ ਤੇ ਨਾੜੂ ਨਾਲ ਜੇ ਗਿੱਲਾ ਨਾੜੂ ਆ।
ਅੱਛਾ, ਨਾੜੂ ਕਾਲਾ ਕਾਲਾ ਨਾ, ਬਿਲਕੁਲ ਨਾੜੂ ਸੱਜਣੋ ਨਾਲ ਜੀ।
ਹਾਂ, ਤਿੰਨਾਂ ਦਿਨਾਂ ਦੀ ਸੂਈ, ਨੌ ਕਿਲੋ ਬੋਲਾ ਹੋਊਗਾ ਝੁੱਟੇ ਦਾ।
ਠੀਕ ਹੈ।
ਹਾਂਜੀ
ਦੂਜੇ ਨੰਬਰ ਵਾਲੀ ਆ, ਦੂਜਾ ਦੂਜਾ ਬੱਚਾ ਨਾ ਗੋਲੇ ਮੱਥਾ ਵਾਲਾ।
ਹਾਂਜੀ,
ਠੀਕ ਹੈ, ਖਾ ਲਓ। ਇਹਦੇ ਕੋਲ ਨੌ ਕਿਲੋ ਬੌਲਾ ਆਊਗਾ ਹਨਾ।
ਬੋਲਾ ਹੀ ਨੌ ਕਿਲੋ।
ਠੀਕ ਆ। ਲਓ ਲਓ ਸੱਜਣੋ, ਮੈਂ ਇਹ ਵੀ ਚੰਗੀ ਆ, ਤਾਜੀ ਸੂਈ ਆ ਪਰਸੋਂ ਦੀ। ਪਰਸੋਂ ਦੀ ਸੂਈ ਕੋਲ ਨੌ ਕਿਲੋ ਬੌਲਾ ਆਊਗਾ ਤੇ ਬੱਚੇ ਦਾ ਨਾੜੂ ਬਿਲਕੁਲ ਨਾਲ ਹੈ ਜੀ। ਲੈ ਚਲੋ ਬਾਈ ਜੀ। ਹੂੰ ਲਓ ਜੀ, ਆ ਜਾਓ ਬਾਈ ਜੀ। ਤੇ ਇਹਦੀ ਕੀਮਤ ਬਾਈ ਜੀ?
ਨੱਬੇ ਦੇ ਦਈਏ,
ਜਾਇਜ਼ ਕਰਕੇ ਦੇ ਦਈਏ।
ਪਚਾਸੀ ਦੀ ਆਣਾ ਹੈ।
ਪਚਾਸੀ ਦੀ, ਦੋ ਛੱਡ ਨਾ ਦਈਏ।
ਫਿਰ ਛੋੜ ਹੀ ਕਰਨੀ ਏ, ਖਚਾਈ ਨਾ ਕਰੇ ਕੋਈ ਫਿਰ
ਠੀਕ ਆ, ਤਿਰਾਸੀ ਹਜ਼ਾਰ ਦੀ ਹਨਾ।
ਉਹ ਸੌ ਦੋ ਸੌ ਛੋੜ ਹੀ ਹੋਣੀ ਸਾਡੇ ਨੂੰ।
ਲੈ ਲੈ ਬਾਈ ਜੀ।
ਇਹਦਾ ਇਹਦਾ ਬੱਚਾ ਆ ਉਹ ਵੱਡਾ, ਕੋਈ ਉਹਨੂੰ ਦੋ ਦਾ ਲਾ ਲੇ, ਪੰਜਾਂ ਦਾ ਲਾ ਲੇ, ਛਿਆਂ ਦਾ ਲਾ ਲੇ, ਭਾਵੇਂ ਕੋਈ ਸਾਲ ਦਾ ਲਾ ਲੇ ਉਹਨੂੰ, ਠੀਕ ਹੈ ਨਾ।
ਉਹ ਵੱਡਾ ਉੱਚਾ ਨਾ। ਠੀਕ ਆ, ਸਹੀ ਗੱਲ ਆ। ਹਾਂ, ਸੱਤ ਕਿਲੋ
ਸੱਤ ਕਿਲੋ ਦੁੱਧ ਹੋਊਗਾ ਮਾਈ ਥੱਲੇ, ਦੋਵੇਂ ਟਾਈਮ ਮਿਲਦੀ ਆ ਕੱਟੇ ਦੇ।
ਕੱਟੇ ਦੇ।
ਹਾਂਜੀ,
ਓਕੇ ਬਾਈ ਜੀ, ਚੋਣ ਬਿਲਕੁਲ ਚੰਗੀ।
ਚੋਣ ਬਿਲਕੁਲ ਓਕੇ, ਪੋਲੀ ਰੂ ਵਰਗੀ, ਕੋਈ ਭੂਰ ਛਟਾ ਨਹੀਂ।
ਠੀਕ ਹੈ। ਲਓ ਜੀ, ਲਓ ਜੀ, ਸੱਤ ਕਿਲੋ ਸੱਜਣੋਂ ਦੁੱਧ ਹੋਊਗਾ। ਲੈ।
ਤੇ ਇਹਦੀ ਕੀਮਤ ਬਾਈ ਜੀ
ਸੱਤਰ ਦੀ ਦੇ ਦਈਏ,
ਜਾਇਜ਼ ਕਰਕੇ ਦੇ ਦਈਏ।
ਪੈਂਹਠ ਹਜ਼ਾਰ ਦੀ।
ਪੈਂਹਠ ਦੀ?
ਹਾਂਜੀ,
ਹਾਂ, ਨਾ ਹੀ ਤੇ ਛੱਡ ਕੇ ਯਾਰ ਕੋਈ
ਮੌਕੇ ਤੇ ਛੋਟ ਛੱਡ ਕਰ, ਕੋਈ ਗੱਲ।
ਛੱਡ ਦਿਓ ਯਾਰ, ਚੌਂਹਠ ਦੀ ਦੇ ਦਿਓ। ਠੀਕ ਆ। ਲਓ ਸੱਜਣੋ, ਆਹ ਚਾਰ ਐਨੀਮਲ ਵਿਖਾਏ ਇੱਥੋਂ। ਠੀਕ ਹੈ ਜੀ, ਜਾਇਜ਼ ਹੈ ਕੀਮਤ ਕੀਤੀ, ਬਿਲਕੁਲ ਦੁੱਧ ਵਾਲੀਆਂ ਮਈਆਂ, ਪੂਰੀਆਂ ਕੁਆਲਿਟੀ ਵਾਲੀਆਂ। ਤੇ ਵਿਜ਼ਿਟ ਕਰਕੇ ਫਾਰਮ ਤੇ ਤੁਸੀਂ ਆਪਣੀ ਖਰੀਦਦਾਰੀ ਕਰਿਓ,
ਆਪਦਾ ਦੋ ਟਾਈਮ ਚੋਣ, ਤਿੰਨ ਟਾਈਮ ਚੋਣ, ਆਪਾਂ ਨੂੰ ਕੋਈ ਨਹੀਂ, ਆਪਾਂ ਕਿਹੜਾ ਝੂਠ ਬੋਲਿਆ ਹੋਵੇ ਵਿੱਚ ਜਿਹੜਾ ਵੀ।
ਤਸੱਲੀ ਕਰ ਲੈਣ, ਹਨਾ? ਹਾਂ, ਨਹੀਂ ਸਹੀ ਕਰ ਤੇ ਤਸੱਲੀ ਕਰਕੇ। ਆਹ ਬੱਚੇ ਜੇ ਇਹਨਾਂ ਦੇ। ਸਤਿ ਸ਼੍ਰੀ ਅਕਾਲ ਜੀ।